ਇੱਕ ਅਧਿਆਪਕ ਨੇ ਆਪਣੇ ਹੀ ਵਿਦਿਆਰਥੀ ਦੇ ਨਾਲ ਕੀਤੀ ਸ਼ਰਮਨਾਕ ਹਰਕਤ, ਖਬਰ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਤੁਸੀਂ ਅਕਸਰ ਅਜਿਹੀਆਂ ਚੀਜ਼ਾਂ ਸੁਣੀਆਂ ਹੋਣਗੀਆਂ ਕਿ ਬਹੁਤ ਜ਼ਿਆਦਾ ਹੀ ਦੁਸ਼ਕਰਮ ਜਿਹੜਾ ਵਾ ਹੁਣ ਵਧਦਾ ਜਾ ਰਿਹਾ ਹੈ, ਜਿੱਥੇ ਕਿ ਲੋਕ ਘਟੀਆ ਹਰਕਤਾਂ ਜਿਹੜੀਆਂ ਨੇ ਲੜਕੀਆਂ ਦੇ ਨਾਲ ਕਰਦੀਆਂ ਨੇ। ਪਰ ਇਸ ਦੇ ਨਾਲ ਹੁਣ ਇੱਕ ਬਹੁਤ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਨਾਭਾ ਦੇ ਇੱਕ ਨਿੱਜੀ ਸਕੂਲ ਦੇ ਅਧਿਆਪਕ ਦੇ ਵੱਲੋਂ ਇੱਕ ਘਟੀਆ ਹਰਕਤ ਕੀਤੀ ਗਈ ਹੈ। ਪਰਿਵਾਰਕ ਮੈਂਬਰਾਂ ਨੇ ਲਿਖਤੀ ਸ਼ਿਕਾਇਤ ਵਿੱਚ ਦਰਜ ਕਰਵਾਇਆ ਹੈ ਕਿ ਉਹਨਾਂ ਦਾ ਪੁੱਤਰ ਜੋ ਹੈ ਉਹ ਇੱਕ ਸਕੂਲ 'ਚ ਪੜ੍ਹਦਾ ਹੈ ਤੇ ਨਿੱਜੀ ਸਕੂਲ ਦੀ ਜਿਹੜੀ ਸਰਕਾਰੀ ਅਕੈਡਮੀ ਦੇ ਵਿੱਚ ਟ੍ਰੇਨਿੰਗ ਵੀ ਲੈਂਦਾ ਹੈ। ਤਾਂ ਜਿਸ ਤੋਂ ਬਾਅਦ ਬਾਇਓਮੈਟ੍ਰਿਕ ਦੇ ਲਈ ਸ਼ਾਮ ਨੂੰ ਅਧਿਆਪਕ ਨੇ ਜੋ ਹੈ ਉੱਥੇ ਬੁਲਾਇਆ ਸੀਗਾ। ਉਸ ਤੋਂ ਬਾਅਦ ਉਹ ਬਾਇਓਮੈਟ੍ਰਿਕ ਲਈ ਉੱਥੇ ਗਿਆ ਤੇ ਟ੍ਰੇਨਿੰਗ ਦੇ ਲਈ, ਤੇ ਨਾਲ ਦੀ ਨਾਲ ਅਧਿਆਪਕ ਨੇ ਆਪਣੇ ਘਰ ਬੁਲਾਇਆ ਤੇ ਘਰ ਬੁਲਾ ਕੇ ਉਸ ਦੇ ਨਾਲ ਗੈਰ ਕਾਨੂੰਨੀ ਦੁਸ਼ਕਰਮ ਕੀਤਾ ਹੈ, ਯਾਨੀ ਕਿ ਇੱਕ ਘਟੀਆ ਹਰਕਤ ਕੀਤੀ ਹੈ, ਆਪਣੀ ਹਵਸ ਦਾ ਸ਼ਿਕਾਰ ਬਣਾਇਆ ਔਰ ਜਿਸ ਤੋਂ ਬਾਅਦ ਉਸ ਨੂੰ ਦੱਸਣ ਤੋਂ ਮਨਾ ਕਰ ਦਿੱਤਾ। ਹੱਦ ਉਦੋਂ ਹੋ ਜਾਂਦੀ ਹੈ ਜਦੋਂ ਅਧਿਆਪਕ ਨੇ ਦੱਸਣ ਤੋਂ ਮਨਾ ਕੀਤਾ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਕਿ ਜੇਕਰ ਉਸਨੇ ਕਿਸੇ ਨਾਲ ਵੀ ਇਹ ਗੱਲ ਨੂੰ ਸਾਂਝਾ ਕੀਤਾ, ਕਿਸੇ ਨੂੰ ਦੱਸਿਆ, ਤਾਂ ਉਸ ਨੂੰ ਜਾਨੋਂ ਮਾਰ ਦਿੱਤਾ ਜਾਵੇਗਾ। ਧਮਕੀਆਂ ਜਿਹੜੀਆਂ ਉਸ ਅਧਿਆਪਕ ਦੇ ਵੱਲੋਂ ਦਿੱਤੀਆਂ ਗਈਆਂ ਨੇ। ਹਰਿੰਦਰ ਸਿੰਘ ਨਾਮ ਵਜੋਂ ਉਸ ਦੀ ਪਹਿਚਾਣ ਹੋਈ ਹੈ, ਜੋ ਕਿ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ, ਜਿਸ ਨੇ ਇੱਕ ਗੈਰ ਕਾਨੂੰਨੀ ਘਟੀਆ ਹਰਕਤ ਕੀਤੀ ਹੈ, ਯਾਨੀ ਕਿ ਇੱਕ ਬੇਹੱਦ ਹੀ ਦਰਿੰਦਗੀ ਭਰਿਆ ਕਦਮ ਚੱਕਿਆ ਇੱਕ ਵਿਦਿਆਰਥੀ ਦੇ ਨਾਲ ਜੋ ਉੱਥੇ ਟ੍ਰੇਨਿੰਗ ਕਰਦਾ ਸੀ, ਉਸ ਨੂੰ ਆਪਣੇ ਘਰ ਬੁਲਾਇਆ ਤੇ ਉਸ ਨਾਲ ਦੁਸ਼ਕਰਮ ਕੀਤਾ। ਇੱਕ ਘਟੀਆ ਹਰਕਤ ਨੂੰ ਅੰਜਾਮ ਦਿੱਤਾ ਇੱਕ ਅਧਿਆਪਕ ਦੇ ਵੱਲੋਂ। ਦੇਖੋ ਕਿੱਡੀ ਵੱਡੀ ਇੱਕ ਗਲਤੀ ਜਿਹੜੀ ਕਹਿ ਸਕਦੇ ਆ ਕੀਤੀ ਆ ਔਰ ਇੱਕ ਵੱਡਾ ਕਦਮ ਚੱਕਿਆ। ਬਹੁਤ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਲੈ ਕੇ ਚਰਚਾ ਜਿਹੜੀ ਹਰ ਪਾਸੇ ਛਿੜ ਚੁੱਕੀ ਹੈ। ਨਾਭਾ ਦੇ ਇੱਕ ਨਿੱਜੀ ਸਕੂਲ ਦੇ ਵਿੱਚ ਪੜ੍ਹਾਉਣ ਵਾਲੇ ਅਧਿਆਪਕ ਨੇ ਇੱਕ ਘਟੀਆ ਹਰਕਤ ਕੀਤੀ ਹੈ। ਹਾਲਾਂਕਿ ਅਧਿਆਪਕ ਨੂੰ ਗੁਰੂ ਮੰਨਿਆ ਜਾਂਦਾ ਹੈ ਔਰ ਮਾਪੇ ਅਧਿਆਪਕ ਤੇ ਹੀ ਸਿਰ ਤੇ ਸਕੂਲ ਬੱਚਿਆਂ ਨੂੰ ਭੇਜਦੇ ਨੇ ਕਿ ਉਹ ਵਧੀਆ ਸਿੱਖਿਆ ਲਵੇਗਾ ਔਰ ਉਹ ਉੱਥੇ ਸੁਰੱਖਿਅਤ ਹੈ, ਅਧਿਆਪਕ ਬਹੁਤ ਵਧੀਆ ਸੰਸਕਾਰ ਬੱਚਿਆਂ ਨੂੰ ਬਹੁਤ ਸਾਰੀਆਂ ਵਧੀਆ ਚੀਜ਼ਾਂ ਸਿਖਾਉਣਗੇ। ਪਰ ਕਿਸੇ ਨੂੰ ਇਹ ਨਹੀਂ ਪਤਾ ਹੁੰਦਾ ਹੈ ਕਿ ਅਧਿਆਪਕ ਵੀ ਅਜਿਹੀਆਂ ਹਰਕਤਾਂ ਕਰ ਸਕਦੇ ਨੇ, ਕਿਉਂਕਿ ਅੱਜ ਤੇ ਤੁਹਾਡੇ ਬੱਚੇ ਸਕੂਲਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਸੁਰੱਖਿਅਤ ਨਹੀਂ ਹਨ। ਬਹੁਤ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ ਇਸ ਨੂੰ ਸੁਣ ਕੇ। ਇਸ ਕਰਕੇ ਤੁਸੀਂ ਵੀ ਆਪਣੇ ਬੱਚਿਆਂ ਦਾ ਖਾਸਾ ਧਿਆਨ ਰੱਖੋ। ਜੇਕਰ ਤੁਹਾਡੇ ਬੱਚੇ ਕਿਤੇ ਜਾਂਦੇ ਵੀ ਨੇ ਤਾਂ ਉਹਨਾਂ ਨਾਲ ਜ਼ਰੂਰ ਜਾਓ, ਕਿਉਂਕਿ ਕੋਈ ਵੀ ਵੱਡਾ ਕਦਮ ਤੁਹਾਡੇ ਬੱਚਿਆਂ ਨਾਲ ਚੁੱਕਿਆ ਜਾ ਸਕਦਾ ਹੈ, ਕੋਈ ਘਟੀਆ ਹਰਕਤ ਨੂੰ ਅੰਜਾਮ ਦਿੱਤਾ ਜਾ ਸਕਦਾ ਹੈ। ਇਸ ਲਈ ਹੁਣ ਉਹ ਦੋਸ਼ੀ ਅਧਿਆਪਕ ਜੋ ਹੈ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ। ਪੁਲਿਸ ਦੇ ਵੱਲੋਂ ਪੋਕਸੋ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਨਾਲ ਦੀ ਨਾਲ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਵੱਡੀ ਤੇ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਜਾਣਕਾਰੀ ਜਿਹੜੀ ਹੈ ਲੋਕਾਂ ਤੱਕ ਪਹੁੰਚੇ ਔਰ ਲੋਕ ਜਿਹੜੇ ਨੇ ਸਾਵਧਾਨ ਤੇ ਸੁਚੇਤ ਰਹਿਣ।